ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹਰ ਸਾਲ ਮਨਾਏ ਜਾਂਦੇ ਹੋਲੇ ਮਹੱਲੇ ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਸ਼ਿਰਕਤ ਕਰਦੀਆਂ ਨੇ, ਉੱਥੇ ਹੀ ਉਹਨਾਂ ਸੰਗਤਾਂ ਦੀ ਸਹੂਲਤ ਦੇ ਲਈ ਥਾਂ-ਥਾਂ ਤੇ ਵੱਖ-ਵੱਖ ਖਾਦ ਪਦਾਰਥਾਂ ਦੇ ਲੰਗਰ ਲਗਾਏ ਜਾਂਦੇ ਨੇ। ਅਜਿਹਾ ਹੀ ਵਿਲੱਖਣ ਉਪਰਾਲਾ ਜੀਐਸ ਫਾਰਮ ਕਪੂਰਥਲਾ ਵੱਖ-ਵੱਖ ਪਿੰਡਾਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ 3 ਦਿਨ ਲਗਾਤਾਰ ਤਾਜ਼ਾ ਗੰਨੇ ਦਾ ਰਸ ਦਾ ਲੰਗਰ ਲਗਾਇਆ ਗਿਆ ਤੇ ਇਸ ਮੌਕੇ ਪੁਲਿਸ ਕਰਮਚਾਰੀ ਜਿਹੜੇ ਵੱਖ-ਵੱਖ ਸਮਾਜਿਕ ਕੁਰੀਤੀਆਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਹਨ ਅਤੇ ਬਤੌਰ ਸੇਵਾਦਾਰਾਂ ਵਜੋਂ ਆਪਣੀ ਡਿਊਟੀ ਨਿਭਾਈ ਹੈ। ਇਸ ਮੌਕੇ ਤੇ ਉਹਨਾਂ ਹੋਲੇ ਮਹੱਲੇ ਦੇ ਵਿੱਚ ਸ਼ਾਮਿਲ ਹੋਣ ਵਾਲੇ ਨੌਜਵਾਨਾਂ ਨੂੰ ਸੁਚੇਤ ਕਰਦਿਆਂ ਸੁਨੇਹਾ ਦਿੱਤਾ ਹੈ ਕਿ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਣ ਸਮੇਂ ਸਾਨੂੰ ਨਿਮਾਣੇ ਸਿੱਖ ਵਜੋਂ ਪੇਸ਼ ਹੋਣਾ ਚਾਹੀਦਾ ਹੈ, ਨਾ ਕਿ ਉੱਚੀ ਉੱਚੀ ਆਵਾਜ਼ ਵਿੱਚ ਡੈਕ ਲਗਾ ਕੇ ਜਾਂ ਮੋਟਰਸਾਈਕਲ ਦੇ ਸਲੈਂਸਰ ਉਤਾਰ ਕੇ ਹੁੱਲੜਬਾਜ਼ੀ ਮਚਾਉਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਅਕਸਰ ਦੇਖਣ ਵਿੱਚ ਆਉਂਦਾ ਹੈ ਕਿ ਕੁਝ ਨੌਜਵਾਨ ਅਜਿਹੇ ਬੇਹੂਦਾ ਕਾਰਨਾਮੇ ਕਰਕੇ ਸੰਗਤਾਂ ਨੂੰ ਪਰੇਸ਼ਾਨ ਕਰਦੇ ਨੇ ਅਤੇ ਉਹਨਾਂ ਨੂੰ ਬਾਜ਼ ਆ ਜਾਣਾ ਚਾਹੀਦਾ ਹੈ।
ਹਾਂਜੀ ਸਰ, ਅੱਜ ਦਾ ਜਿਹੜਾ ਤੁਸੀਂ ਤਾਜਨੀ ਰੋਡ ਦੇ ਉੱਪਰ ਜਿਹੜੀ ਰੋਹ ਦੀ ਛਬੀਲ ਲਾਈ ਪਈ ਆ, ਕੀ ਕਹਿਣਾ ਚਾਹੁੰਦੇ ਹੋ?
ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਦਿਵਸ ਮਨਾਇਆ ਜਾ ਰਿਹਾ ਹੈ। ਉਹਦੇ ਸੰਬੰਧ ਦੇ ਵਿੱਚ ਜਿਹੜੀ ਕਪੂਰਥਲਾ ਦੇ ਵਿੱਚ ਦੀ ਸੰਗਤ ਜਾ ਰਹੀ ਹੈ ਅਨੰਦਪੁਰ ਸਾਹਿਬ ਨੂੰ, ਗਿੱਲ ਫਾਰਮ ਦੇ ਵੱਲੋਂ ਇਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਗੰਨੇ ਦੀ ਰਸ ਦਾ ਜਿਹੜਾ ਹੈ ਉਹ ਲੰਗਰ ਲਗਾਇਆ ਜਾ ਰਿਹਾ ਹੈ। ਔਰ ਸੰਗਤ ਜਿਹੜੀ ਹੈ ਇਸ ਰੋਡ ਤੋਂ ਕਾਫੀ ਮਾਤਰਾ ਵਿੱਚ ਅਨੰਦਪੁਰ ਸਾਹਿਬ ਜਾ ਰਹੀ ਹੈ। ਉਹਨਾਂ ਸੰਗਤ ਵਾਸਤੇ ਇਹ ਇੱਕ ਸੇਵਾ ਦਾ ਲੰਗਰ ਜਿਹੜਾ ਹੈ ਹਰ ਸਾਲ ਦੀ ਤਰ੍ਹਾਂ ਲਗਾਇਆ ਜਾ ਰਿਹਾ ਹੈ।
ਇਹ ਕਿੰਨਾ ਚਿਰ ਲਾਇਆ ਜਾਏਗਾ ਛਬੀਲ ਦਾ ਲੰਗਰ?
ਇਹ 5 ਦਿਨ ਲਗਾਤਾਰ ਲੰਗਰ ਚੱਲਦਾ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਜਿੰਨੀ ਦੇਰ ਸੰਗਤ ਆਉਂਦੀ ਜਾਂਦੀ, ਉਨੀ ਦੇਰ ਤੱਕ ਸੰਗਤ ਨੂੰ ਜਿਹੜਾ ਹੈ ਗੰਨੇ ਦਾ ਰਸ ਜਿਹੜਾ ਹੈ ਉਹ ਪਿਲਾਇਆ ਜਾਂਦਾ ਹੈ।
ਪਾਣੀ ਜਾਂ ਰੋਹ ਇਹ ਪਿਲਾਉਣਾ ਜਿਹੜਾ ਇਹ ਤਾਂ ਪੁੰਨ ਦਾ ਕੰਮ ਆ, ਤੇ ਤੁਸੀਂ ਇਹ ਪੁੰਨ ਦਾ ਕੰਮ ਕਰ ਰਹੇ ਪਿਛਲੇ ਕਿੰਨੇ ਸਾਲਾਂ ਤੋਂ ਕਰ ਰਹੇ ਆ?
ਇਹ ਬਹੁਤ ਲੰਮਾ ਸਮਾਂ ਹੋ ਗਿਆ ਜੀ। ਸੰਗਤ ਦੇ ਸਹਿਯੋਗ ਦੇ ਨਾਲ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਹਰ ਸਾਲ ਐਦਾਂ ਹੀ ਜਾਰੀ ਰਹੇਗਾ। ਜਿੰਨੀ ਦੇਰ ਤੱਕ ਸੰਗਤ ਇੱਥੇ ਆਉਂਦੀ ਜਾਂਦੀ ਹੈਗੀ ਆ, ਉਨੀ ਦੇਰ ਤੱਕ ਇਹ ਜਿਹੜੇ ਗਿੱਲ ਫਾਰਮ ਵਾਲੇ ਨੇ ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਰੋਹ ਦਾ ਲੰਗਰ ਜਿਹੜਾ ਹੈ ਕੰਟੀਨਿਊਸ ਕਰ ਰਹੇ ਨੇ।
ਸ਼ਰਧਾਲੂ ਜਿਹੜੇ ਅਨੰਦਪੁਰ ਸਾਹਿਬ ਜਾ ਰਹੇ ਆ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ? ਜਿਸ ਤਰ੍ਹਾਂ ਦੋ ਵਾਹਨਾਂ ਦੇ ਗੱਡੀ ਦੇ ਉੱਪਰ ਹੀ ਜਾ ਰਹੇ ਆ ਜਾਂ ਮੰਨ ਲਓ ਹੋਰ ਕੋਈ ਸਾਧਨ ਨਾਲ ਜਾ ਰਹੇ, ਕੋਈ ਉਹਨਾਂ ਨੂੰ ਸੁਝਾਅ ਜਾਂ ਅਪੀਲ ਕਰਨਾ ਚਾਹੁੰਦੇ ਹੋ?
ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਔਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਇਹ ਅਪੀਲ ਕੀਤੀ ਗਈ ਸੀ, ਅਸੀਂ ਵੀ ਆਪਣੇ ਵੱਲੋਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਖਾਲਸੇ ਦੀ ਧਰਤੀ ਤੇ ਜਾ ਰਹੇ ਹੋ, ਬਿਲਕੁਲ ਸ਼ਾਂਤਮਈ ਤਰੀਕੇ ਨਾਲ ਜਾਵੋ, ਹੁੱਲੜਬਾਜ਼ੀ ਦੇ ਵਿੱਚ ਬਿਲਕੁਲ ਨਹੀਂ ਪੈਣਾ ਹੈਗਾ। ਔਰ ਜਿਸ ਤਰ੍ਹਾਂ ਤੁਸੀਂ ਆਪਣੇ ਘਰ ਤੋਂ ਪਵਿੱਤਰ ਸਥਾਨ ਦੀ ਯਾਤਰਾ ਤੇ ਤੁਸੀਂ ਜਾ ਰਹੇ ਹੋ, ਉਸੇ ਹੀ ਤਰੀਕੇ ਨਾਲ ਖੁਸ਼ੀਆਂ ਮਨਾ ਕੇ ਆਪਣੇ ਘਰ ਵਾਪਸ ਸੁੱਖੀ ਸਾਂਦੀ ਜਾਵੋ, ਤਾਂ ਕਿ ਕਿਸੇ ਹਾਦਸੇ ਦਾ ਤੁਸੀਂ ਸ਼ਿਕਾਰ ਵੀ ਨਾ ਹੋ ਸਕੋ। ਤੇ ਤੁਸੀਂ ਪੂਰੇ ਖਾਲਸਾ ਦੇ ਜਿਹੜੀ ਅਸੀਂ ਧਰਤੀ ਤੇ ਨਤਮਸਤਕ ਹੋ ਰਹੇ ਹਾਂ, ਉਹਦਾ ਤੁਸੀਂ ਆਸ਼ੀਰਵਾਦ ਲੈ ਕੇ ਜਾਂਦੇ ਹੋ ਤੇ ਘਰ ਵਿੱਚ ਸਾਰਿਆਂ ਦੀਆਂ ਖੁਸ਼ੀਆਂ ਇੱਦਾਂ ਹੀ ਆਉਣੀਆਂ ਚਾਹੀਦੀਆਂ ਨੇ।
ਹਾਂਜੀ ਸਰ।
ਹਾਂਜੀ, ਮੇਰਾ ਨਾਮ ਬੱਗਾ ਸਿੰਘ ਹੈ ਜੀ। ਅਸੀਂ ਹਰ ਸਾਲ ਗਿੱਲ ਫਾਰਮ ਕਪੂਰਥਲਾ ਵੱਲੋਂ ਰਸ ਦਾ ਲੰਗਰ ਲਗਾਉਂਦੇ ਹਾਂ ਜੀ, ਜੋ ਕਿ ਅਨੰਦਪੁਰ ਸਾਹਿਬ ਹੋਲਾ ਮਹੱਲਾ ਦੇ ਸੰਬੰਧ ਵਿੱਚ ਲੱਗਦਾ ਹੈ ਅਤੇ ਹਰ ਸਾਲ ਹੀ ਅਸੀਂ ਲਾਉਂਦੇ ਹਾਂ ਇਸ, ਤਾਂ ਕਿ ਅਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਨੂੰ ਬਹੁਤ ਲੰਗਰ ਛਕਾਇਆ ਜਾ ਸਕੇ ਔਰ ਇਹਦੇ ਨਾਲ ਸਾਨੂੰ ਵੀ ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ। ਉਹਦੀ ਕਿਰਪਾ ਦੇ ਨਾਲ ਅਸੀਂ ਲੰਗਰ ਚਲਾਉਂਦੇ ਹਾਂ, ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ, ਔਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਦੀ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਔਰ ਸਾਰੀ ਸੰਗਤਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਅਸੀਂ ਇਹ ਲੰਗਰ ਲਗਾਉਂਦੇ ਹਾਂ ਔਰ ਪ੍ਰਾਪਤ ਹੁੰਦੀਆਂ ਸਾਨੂੰ ਖੁਸ਼ੀਆਂ। ਅਤੇ ਇਹ ਸਾਰੀ ਸੰਗਤ ਸਵੇਰ ਤੋਂ ਲੈ ਕੇ ਸ਼ਾਮ ਤੱਕ ਘੱਟੋ ਘੱਟ 3 ਦਿਨ ਲਗਾਤਾਰ ਲੰਗਰ ਚੱਲਦਾ ਜੀ। ਅਤੇ ਸਾਰੀਆਂ ਸੰਗਤਾਂ ਇੱਥੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਵੀ ਆਣ ਕੇ ਸੇਵਾ ਕਰਦੀਆਂ, ਬੀਬੀਆਂ ਔਰ ਭਾਈ ਸਾਰੇ ਸੇਵਾ ਕਰਦੇ ਆ ਔਰ ਬਹੁਤ ਹੀ ਤਨੋਂ ਮਨੋਂ ਸੇਵਾ ਕਰਦੇ ਆ ਔਰ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਮਾਤਾ ਜੀ, ਕੀ ਨਾਮ ਆ ਤੇ ਅੱਜ?
ਮੇਰਾ ਨਾਮ ਬਲਜੀਤ ਕੌਰ ਆ। ਅਸੀਂ ਕਾਂਜੀ ਦੇ ਰਹਿਣ ਵਾਲੇ ਆ ਤੇ ਕਾਫੀ ਸਾਲਾਂ ਤੋਂ ਇੱਥੇ ਲੰਗਰ ਲੱਗਦਾ, ਅਸੀਂ ਸੇਵਾ ਕਰਦੇ ਹਾਂ, ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ।
ਹਾਂਜੀ।
ਬੜਾ ਵਧੀਆ ਸਹਿਯੋਗ ਹੈ ਬੱਚਿਆਂ ਦਾ ਵੀ, ਪਰਿਵਾਰ ਦਾ ਵੀ, ਨਗਰ ਦਾ ਵੀ ਤੇ ਇਹ ਕਰਨ ਵਾਲਿਆਂ ਦਾ ਵੀ। ਬਹੁਤ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਚੱਲਦਾ।
ਕਿੰਨੇ ਪਿੰਡਾਂ ਦੇ ਜਿਹੜੇ ਇਸ ਆਪਣੇ ਹੈਰੇ?
ਘੱਟੋ ਘੱਟ 20 ਪਿੰਡ, ਮਤਲਬ 15-20 ਪਿੰਡ ਤਾਂ ਚੌ ਪੰਜਾਂ ਪਿੰਡਾਂ ਦੇ ਸੇਵਾ ਕਰਦੇ।
ਹਾਂਜੀ। ਅੱਛਾ ਜੀ, ਉਹਨਾਂ
ਰਿਸ਼ਤੇਦਾਰ ਵੀ ਆਉਂਦੇ ਇਹਨਾਂ ਦੇ। ਉਹਨਾਂ ਸਹਿਯੋਗ ਨਾਲ।
ਦੇ ਸਹਿਯੋਗ ਦੇ ਨਾਲ ਕੀਤਾ ਜਾਂਦਾ ਹੈ।
ਰਿਸ਼ਤੇਦਾਰ ਵੀ ਤੇ ਉਹ ਮਤਲਬ ਕੋਈ ਜਲੰਧਰ ਤੋਂ, ਕੋਈ ਕਿਤੇ, ਸਭ ਦੇ ਸਹਿਯੋਗ ਨਾਲ ਹੀ ਇਹ ਚੱਲਦਾ।
ਅੱਛਾ ਜੀ, ਇਹ ਕਿੰਨੇ ਦਿਨ ਚੱਲਦਾ ਲੰਗਰ?
ਦਿਨ, ਕਈ ਵਾਰੀ 4 ਦਿਨ ਵੀ, ਅੱਜ ਕੱਲ੍ਹ ਐਤਕੀ 4 ਦਿਨ ਚੱਲ ਜਾਣਾ।
ਹਾਂ। ਅੱਛਾ ਜੀ।
20-25 ਸਾਲਾਂ ਤੋਂ ਇਹ ਸੇਵਾ ਚੱਲ।
ਕਿਸ ਤਰ੍ਹਾਂ ਦੇ ਦਿਓ ਜੀ, ਸ਼ਰਧਾਲੂ ਬਹੁਤ ਸ਼ਰਧਾ ਦੇ ਨਾਲ ਅਨੰਦਪੁਰ ਸਾਹਿਬ ਜਾਂਦੇ ਆ ਤੇ ਨੌਜਵਾਨ ਜਿਹੜੀ ਆਪਣੀ ਯੂਥ ਆ, ਉਹ ਮੋਟਰਸਾਈਕਲਾਂ ਦੇ ਉੱਪਰ ਜਾ ਰਹੇ ਆ, ਤੇ ਕੀ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਕਿਸ?
ਲੰਗਰ ਅਸੀਂ ਹੱਥ ਜੋੜ ਕੇ ਬੇਨਤੀ ਕਰੀਦਾ ਵੀ ਤੁਸੀਂ ਲੰਗਰ ਛਕ ਕੇ ਜਾਓ, ਸਾਡੀ ਇਹ ਬੇਨਤੀ ਆ। ਬਾਕੀ ਜਿਹੜਾ ਪ੍ਰਸ਼ਾਦਾ ਛਕਣ ਵਾਲਿਆਂ ਨੂੰ ਪ੍ਰਸ਼ਾਦਾ ਵੀ ਛਕਾਉਂਦੇ ਆ, ਚਾਹ ਵਾਲਿਆਂ ਨੂੰ ਚਾਹ ਵੀ, ਸਮੋਸੇ ਦਾ ਲੰਗਰ, ਬ੍ਰੈਡਾਂ ਦਾ ਲੰਗਰ, ਸਾਰਾ ਕੁਛ ਹੀ ਚੱਲਦਾ ਗਲੀ ਦਾ ਪੁੱਛ ਤੋਂ ਬਾਕੀ।
ਅੱਛਾ।